ਸਾਰਿਆਂ ਨੂੰ ਜੀ ਆਇਆਂ ਨੂੰ। ਮੈਂ ਕੈਨੇਡੀਅਨ। ਅਸੀਂ ਸੁਣਿਆ ਹੈ ਕਿ ਮਾਈਕਰੋਪਲਾਸਟਿਕਸ ਸਾਡੇ ਪੀਣ ਵਾਲੇ ਪਾਣੀ ਅਤੇ ਸਾਡੇ ਭੋਜਨ ਵਿੱਚ। ਅਸੀਂ ਇਹਨਾਂ ਵਿੱਚੋਂ ਕੁਝ ਮੁੱਦਿਆਂ ਤੇ ਚਰਚਾ ਕਰਨ ਜਾ ਰਹੇ ਹਾਂ, ਕੁਝ ਕਾਰਨਾਂ ਨਾਲ ਸ਼ੁਰੂ। ਜੋ ਸਰੋਤ ਅਸੀਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਉਹ CPCHE। ਅਗਲੇ 30 ਮਿੰਟਾਂ ਵਿੱਚ ਅਸੀਂ ਘੱਟ ਲਾਗਤ ਵਾਲੀਆਂ ਸਧਾਰਨ ਕਾਰਵਾਈਆਂ ਬਾਰੇ ਕੁਝ। ਸਾਡੇ ਘਰ ਸਾਡੀ ਜ਼ਿੰਦਗੀ ਦੇ ਕੇਂਦਰ ਵਿੱਚ ਹਨ। ਇਹ ਉਹ ਥਾਂ ਹੈ ਜਿੱਥੇ CPCHE ਨੇ ਬੱਚਿਆਂ ਨੂੰ ਜੀਵਨ ਭਰ ਦੀ ਸਿਹਤ ਦੀ ਸਭ ਤੋਂ ਵਧੀਆ ਸ਼ੁਰੂਆਤ। ਹਰ ਮਾਪੇ ਆਪਣੇ ਬੱਚਿਆਂ ਲਈ ਸਭ ਤੋਂ ਵਧੀਆ ਚਾਹੁੰਦੇ ਹਨ। ਇਸ ਤੋਂ ਪਹਿਲਾਂ ਕਿ ਅਸੀਂ ਵਿਵਹਾਰਕ ਜਾਣਕਾਰੀ ਵਿੱਚ ਪਹੁੰਚੀਏ, ਮੈਂ ਇੱਕ ਰਾਸ਼ਟਰੀ ਸਰਵੇ। ਖੋਜਾਂ ਇਹ ਵੀ ਦਰਸਾਉਂਦੀਆਂ ਹਨ ਕਿ ਚਾਈਲਡ ਕੇਅਰ ਪੇਸ਼ਾਵਰ ਜਿੱਥੇ ਉਹ ਕੰਮ ਕਰਦੇ ਹਨ। ਉੱਤਰਦਾਤਾਵਾਂ ਨੇ ਸਾਨੂੰ ਸੈਟਿੰਗਾਂ ਵਿੱਚ ਕੁਝ ਅਭਿਆਸਾਂ ਬਾਰੇ ਵੀ ਦੱਸਿਆ ਜਿੱਥੇ ਉਹ ਕੰਮ। ਹੈਲੋ, ਸਾਰਿਆਂ ਦਾ ਧੰਨਵਾਦ। ਇੱਥੇ ਆ ਕੇ ਚੰਗਾ ਲੱਗਿਆ। ਪਲਾਸਟਿਕ ਲਾਭਦਾਇਕ ਹੈ, ਪਰ ਇਹ ਸਿਹਤ ਲਈ ਖਤਰੇ ਦਾ ਸਰੋਤ ਵੀ ਹੋ ਸਕਦਾ ਹੈ। ਇੱਥੇ ਬਹੁਤ ਸਾਰੀਆਂ ਚੀਜ਼ਾਂ ਹਨ ਜੋ ਤੁਸੀਂ ਪਲਾਸਟਿਕ ਨਾਲ ਕਠੋਰ ਹੋਣ ਲਈ ਕਰ ਸਕਦੇ। ਇਸ ਲਈ ਦੁਬਾਰਾ, ਪਲਾਸਟਿਕ ਦੇ ਨਾਲ ਕਠੋਰ ਬਣੋ, ਖਾਸ ਕਰਕੇ ਜਦੋਂ ਤੁਸੀਂ ਭੋਜਨ। ਸਾਡੇ ਕੋਲ ਇੱਕ ਹੋਰ ਟਿਪ ਹੈ, ਧੂੜ ਨੂੰ ਹਟਾਉਣਾ। ਧੂੜ ਚਿੰਤਾ ਦਾ ਵਿਸ਼ਾ ਕਿਉਂ ਹੈ? ਸਧਾਰਨ ਘਰ ਦੀ ਧੂੜ ਵਿੱਚ ਕੁਝ ਬਹੁਤ ਹੀ ਸਧਾਰਨ ਚੀਜ਼ਾਂ ਹਨ ਜੋ ਤੁਸੀਂ ਧੂੜ ਨੂੰ ਦੂਰ ਕਰਨ ਲਈ ਕਰ ਸਕਦੇ ਹੋ।